ਉੱਪਰਾਂ ਦੇ ਵਿੱਚ ਹੈ ਅਰਜੀ ਤੋਂ ਕਹਿੰਦੇ ਚੰਗੇ ਚੰਗੇ ਰੇਡਰ ਉਹ ਭੈ ਖਾਂਦੇ ਆ। ਨਾਲ ਨੌਜਵਾਨ ਮਾਵੀ ਪਰਿਵਾਰ ਦਾ ਨਿੰਮ ਹੈ, ਆ ਚੱਠੇ ਪਰਿਵਾਰ ਦਾ ਮਨੀ ਹੈ, ਪਰ ਜੱਗੂ ਹਾਕਮ ਵਾਲੀਆ ਐਵੇਂ ਨਹੀਂ ਦੁਨੀਆ, ਐਵੇਂ ਨਹੀਂ ਦੁਨੀਆ ਰੈਂਬੋ ਰੈਂਬੋ ਕਹਿੰਦੀ, ਐਵੇਂ ਨਹੀਂ ਦੁਨੀਆ ਰੈਂਬੋ ਰੈਂਬੋ ਕਹਿੰਦੀ, ਐਵੇਂ ਨਹੀਂ ਕੈਨੇਡਾ ਦੀਆਂ ਕਲੱਬ।
ਦੁਨੀਆ ਦੇ ਸਟਾਰ ਖੇਡਣਗੇ। ਤੇਜਿੰਦਰ ਲਾਡੀ ਵੀਰ ਸਾਡਾ ਪੁੱਜਿਆ ਹੋਇਆ ਹੈ। ਲਓ ਪੰਮਾ ਬੌਂਕੜਾਂ ਵਾਲਾ ਪੈਂਦੀ ਰੇਡ ਹੈ। ਇਹ ਹੈ ਹਾਕਮ ਵਾਲੀਆ ਟੁੱਟ ਕੇ ਲੱਗਿਆ ਕਬੱਡੀ ਦਾ ਰੈਂਬੋ ਜਾਫੀ ਹੈ। ਦੂਸਰੇ ਬੰਨੇ ਬੌਂਕੜਾਂ ਵਾਲਾ, ਬੌਂਕੜਾਂ ਵਾਲਾ, ਬੌਂਕੜਾਂ ਵਾਲਾ, ਬੌਂਕੜਾਂ ਵਾਲਾ ਪੰਮਾ ਤੇ ਜੱਗੂ, ਜੱਗੂ ਤੇ ਪੰਮਾ।
ਜੱਗੂ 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 ਜੱਗੂ
ਆਹ ਵੇਖੋ ਸਾਹਮਣੇ ਇਹਨੂੰ ਤਾਂ ਕਰਕੇ ਦੁਨੀਆ ਪਿਆਰ।
ਜੱਗੂ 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 ਜਿੱਤਣਾ ਇਹ ਸਮੇਂ ਦੀ ਗੱਲ ਹੋਣੀ ਹੈ। ਬਰਸਾਲਪੁਰ ਤੇ ਮਨਾਣਾ ਦੋਨੋਂ ਟੀਮਾਂ ਲੇਟ ਹੈ। ਸਪਿੰਦਰ ਮਨਾਣੇ ਵਾਲਾ ਨੋਟ ਕਰੇ, ਉਹਦਾ ਪਹਿਲਾ ਮੈਚ ਵੀ ਅਸੀਂ ਬਹੁਤ ਲੇਟ ਕੀਤਾ ਤੇ ਹਾਲੇ ਵੀ ਟੀਮ ਜਿਹੜੀ ਗਰਾਊਂਡ ਦੇ ਲਾਗੇ ਨਹੀਂ ਪਹੁੰਚੀ। ਮਨਾਣਾ ਤੇ ਨਾਲ ਬਰਸਾਲਪੁਰ, ਜੱਗੂ ਲਈ ਫੇਰ ਤਾੜੀਆਂ ਮਾਰਦੇ ਹੋ ਸ਼ੇਰਾਂ ਦੇ ਪੁੱਤਾਂ ਨੂੰ। ਆਓ ਗਿੱਲ ਪਰਿਵਾਰ ਦਾ ਨੌਜਵਾਨ ਇਸ ਵੀ ਰੇਡ ਪਾਉਣ ਲਈ ਫੇਰ ਤਿਆਰ ਹੈ। ਜਿਸ ਵੀਰ ਦੀ ਡਿਊਟੀ ਹੈ, ਪਲੀਜ਼ ਰਿਵਿਊ ਵਾਲਾ ਪੁਆਇੰਟ ਸਾਡੇ ਕੋਲ ਹਾਲੇ ਨਹੀਂ ਪਹੁੰਚਿਆ। ਹੋ ਗਿਆ, ਹੋ ਗਿਆ ਕਲੀਅਰ ਜੀ। ਪਹਿਲਾ ਪੁਆਇੰਟ ਜਿਹੜਾ ਮਨੀ ਦੇ ਨਾਲ ਟੱਕਰ ਸੀ ਉਹ ਧਨੌਰੀ ਵਾਲੇ ਮਨੀ ਨੂੰ ਦਿੱਤਾ ਗਿਆ। ਆਓ ਜੱਗੂ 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 ਹੋ ਗਈ ਬਾਰੀ।
Rambo, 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 ਓ ਰੈਂਬੋ।
ਓਏ ਮਲੋਏ ਵਾਲਿਓ ਤਾੜੀਆਂ ਇੱਕ ਵਾਰੀ ਫੇਰ ਮਾਰ ਦਿਓ।
ਆਹ ਹਾਕਮ ਵਾਲੀਏ ਨੇ ਸਿਰਾ ਕਰ ਦਿੱਤਾ ਕਿ ਪਤਾ ਨਹੀਂ ਉਹ ਹਿੱਕ ਵਿੱਚ ਅੰਨੇ ਜ਼ੋਰ ਦਾ। ਆਓ ਜੱਗੂ।